ईद उल आज ਸਾਫ ਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁਣਾ ਦੇ ਵੱਲੋਂ ਈਦ ਮੁਬਾਰਕ ਦੀਆਂ ਵਧਾਈਆਂ ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ ਦਿੱਤੀਆਂ ਗਈਆਂ ਆਓ ਸੁਣੋ ਤੁਸੀਂ ਵੀ ਕਿਸ ਤਰ੍ਹਾਂ ਦੇ ਨਾਲ ਉਰਦੂ ਚ ਬੋਲ ਬੋਲ ਕੇ ਮੁਸਲਮਾਨ ਭਾਈਚਾਰੇ ਦੀ ਜਿਹੜੀ ਹੈ ਆਨ ਬਾਨ ਸ਼ਾਨ ਹੈ ਸਾਫ ਦਾ ਮੁੱਖ ਮੰਤਰੀ ਚਰਨਜੀਤ ਚੰਨੀ ਹੁਣਾ ਦੇ ਵੱਲੋਂ ਵਧਾਈ ਗਈ ਆਓ ਸੁਣੋ ਕਿਸ ਤਰੀਕੇ ਦੇ ਨਾਲ ਵਧਾਈਆਂ ਦਿੱਤੀਆਂ ਗਈਆਂ ਉਹਨਾਂ ਦੇ ਵੱਲੋਂ ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਜਨਾ ਤੇ ਕਹਿੰਦੇ ਹਰ ਬੋਲੀ ਸਿੱਖੋ ਸਿੱਖਣੀ ਵੀ ਚਾਹੀਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਆ ਇਹ ਕਹਿੰਦੇ ਜੀ ਕਿੰਨੇ ਕੁ ਸਿੱਖ ਲਈ ਮੈਂ ਕਿਹਾ ਸੁਨਾਦਨਾ ਵਈ ਅਲਫ ਦੇ ਪੇ ਤੇ ਟੇ ਟੇ ਸੇ ਜੀਤੇ ਏਕੇ ਦਾਲ-ਦਾਲ ਜਾਲ ਦੇ ਅੜੇ ਸੀਂਗ-ਸੀਂਗ ਸੁਆਦ-ਜੁਆਦ ਕੋਏ ਜੋਏ ਐਨ ਗੈਨ ਫੇਕਾ ਫਾਪਾ ਨਾਮ ਨੂਲਵਾ ਏ ਹਮਜਾ ਛੋਟੇ ਬੜੇ ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਜੋ ਹੁੰਦੀ ਹੈ ਉਹ ਸਭ ਤੋਂ ਪਿਆਰੀ ਹੁੰਦੀ ਹੈ ਲੇਕਿਨ ਇਹ ਜ਼ਬਾਨਾਂ ਵੀ ਬਹੁਤ ਮਿੱਠੀਆਂ ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੋਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ ਧੰਨਵਾਦ